ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ Aloo LacchaNamkeen, ਜੋ ਕਿ ਤੁਸੀਂ ਬਾਜ਼ਾਰ ਦੇ ਵਿੱਚ ਦੇਖੀ ਹੋਊਗੀ, ਖਾਧੀ ਵੀ ਹੋਊਗੀ। ਉਹਨੂੰ ਆਪਾਂ ਅੱਜ ਘਰੇ ਬਣਾਵਾਂਗੇ। 2 ਮਹੀਨੇ ਤੋਂ ਵੀ ਵੱਧ ਇਹਨੂੰ ਸਟੋਰ ਕਰ ਸਕਦੇ ਹਾਂ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਤੇ ਮੈਂ 6 ਆਲੂ ਲਏ ਨੇ। ਇਹ ਵਧੀਆ ਆਲੂ ਲੈਣੇ ਆਪਾਂ, ਜਿਹੜੇ ਨਵੇਂ ਵਾਲੇ ਆਲੂ ਹੁੰਦੇ ਆ, ਇਹ ਵਧੀਆ ਜਿਹੜੇ ਹੁੰਦੇ ਆ, ਹਾਰਡ ਜਿਹੇ ਹੁੰਦੇ ਆ, ਉਹ ਲੈਣੇ ਆਪਾਂ। ਇਹਨਾਂ ਨੂੰ ਛਿੱਲ ਕੇ ਧੋ ਲੈਣਾ ਹੈ ਚੰਗੀ ਤਰੀਕੇ ਨਾਲ, ਫਿਰ ਇਹਨੂੰ ਕੱਪੜੇ ਨਾਲ ਸੁਕਾ ਲੈਣਾ ਹੈ ਚੰਗੀ ਤਰੀਕੇ ਨਾਲ। ਫਿਰ ਇੱਥੇ ਜਿਹੜਾ ਕੱਦੂਕਸ ਲਿਆ, ਜਿਹੜਾ ਚਿਪਸ ਵਾਲਾ ਸਾਈਡ ਹੁੰਦਾ ਹੈ, ਉੱਤੋਂ ਮੈਂ ਇਹਨੂੰ ਕੱਦੂਕਸ ਕਰ ਲਿਆ ਅਤੇ ਇਹਨੂੰ ਇੱਦਾਂ ਚਾਰ ਚਾਰ ਹਿੱਸਿਆਂ ਦੇ ਵਿੱਚ ਮੈਂ ਰੱਖੀ ਜਾ ਰਹੀ ਹਾਂ ਕਰਕੇ। ਇਹ ਦੇਖੋ, ਸਾਰੇ ਆਪਾਂ ਇੱਦਾਂ ਹੀ ਕਰ ਲੈਣੇ ਆ। ਇਹ ਦੇਖੋ, ਪਤਲੇ ਪਤਲੇ ਹੋਣੇ ਚਾਹੀਦੇ ਇਹ। ਫਿਰ ਇਹ ਦੇਖੋ, ਇਹਨੂੰ ਮੈਂ ਜਿਹੜਾ ਇਹ ਕੱਦੂਕਸ ਨਾਲ ਕਰਕੇ ਦੇਖਿਆ ਸੀ, ਪਰ ਇਹ ਨਹੀਂ ਹੁੰਦਾ ਚੱਜ ਨਾਲ। ਫਿਰ ਇਹਨੂੰ ਮੈਂ ਕਰਦ ਦੇ ਨਾਲ ਹੀ ਕੀਤਾ ਸੀ। ਅਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਅਤੇ ਹੋਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਜ਼ ਦੇ ਲਈ। ਤੁਸੀਂ ਦੇਖ ਹੀ ਸਕਦੇ ਹੋ ਮੈਂ ਕਿੰਨਾ ਬਰੀਕ ਕੱਟ ਰਹੀ ਹਾਂ ਅਤੇ ਇੱਦਾਂ ਕੱਟਣਾ ਬਹੁਤ ਹੀ ਸੌਖਾ ਆ। ਗ੍ਰੇਟ ਕਰਨ ਦੇ ਨਾਲੋਂ ਜ਼ਿਆਦਾ ਵਧੀਆ ਲੱਗਦਾ ਇਹ ਤਰੀਕਾ, ਬਹੁਤ ਹੀ ਸੌਖਾ ਆ। ਇਹਨੂੰ ਆਪਾਂ ਇੱਦਾਂ ਪਾਉਂਦੇ ਜਾਣਾ ਹੈ। ਇਹ ਦੇਖੋ ਕਿੰਨੇ ਬਰੀਕ ਆ। ਜਿੰਨਾ ਬਰੀਕ ਹੋਊਗਾ ਉਨਾ ਹੀ ਵਧੀਆ ਬਣੂਗਾ, ਨਹੀਂ ਤਾਂ ਇਹ ਜਿਹੜਾ ਆ ਕ੍ਰਿਸਪੀ ਨਹੀਂ ਬਣੂਗਾ। ਫਿਰ ਇਹਨੂੰ ਆਪਾਂ 5 ਤੋਂ 6 ਵਾਰੀ ਧੋਣਾ ਆ ਸਾਫ਼ ਪਾਣੀ 'ਚ। ਇਹ ਦੇਖੋ, ਗੰਦਾ ਹੋ ਗਿਆ ਪਾਣੀ, ਹੁਣ ਆਪਾਂ ਸਾਫ਼ ਪਾਣੀ 'ਚ ਫਿਰ ਦੁਬਾਰਾ ਧੋਵਾਂਗੇ ਇਹਨੂੰ। ਇਹ ਦੇਖੋ, ਵਧੀਆ ਤਰੀਕੇ ਨਾਲ ਧੋਣਾ ਹੈ ਤਾਂ ਜੋ ਇਹਦਾ ਸਟਾਰਚ ਜਿਹੜਾ ਹੈ ਨਿਕਲ ਜਾਵੇ ਇਹਦੇ ਵਿੱਚੋਂ। ਬੜੀ ਸੌਖੀ ਹੈ ਨਮਕੀਨ ਬਣਾਉਣੀ ਤੇ ਬਹੁਤ ਹੀ ਵਧੀਆ ਬਣਦੀ ਹੈ। ਸਾਰਾ ਪਾਣੀ ਦੇਖੋ ਮੈਂ ਕੱਢ ਲਿਆ ਹੈ, ਦੁਬਾਰਾ ਦੁਬਾਰਾ ਇੱਦਾਂ ਆਪਾਂ ਧੋਣਾ ਆ। ਫਿਰ ਜਦੋਂ ਆਪਾਂ ਐਂਡ ਧੋਣਾ ਹੈ, ਮਤਲਬ ਲਾਸਟ ਵਾਰ ਜਦੋਂ ਧੋਣਾ ਹੈ, ਉਦੋਂ ਗਰਮ ਪਾਣੀ 'ਚ ਧੋਣਾ ਹੈ ਤਾਂ ਜੋ ਜਿਹੜਾ ਇਹ ਹੋਰ ਵੀ ਵਧੀਆ ਬਣੇ ਨਮਕੀਨ। ਗਰਮ ਪਾਣੀ ਨਾਲ ਧੋਣ ਤੋਂ ਬਾਅਦ 'ਚ ਇਹਨੂੰ ਜਿਹੜਾ ਕਿਸੇ ਵੀ ਟਾਵਲ ਦੇ ਉੱਤੇ ਕੱਢ ਲੈਣਾ ਹੈ, ਜੋ ਕਿ ਮੋਟਾ ਹੋਣਾ ਚਾਹੀਦਾ ਹੈ, ਅਤੇ ਉਹਦੇ ਵਿੱਚ ਸੁਕਾ ਲੈਣਾ ਚੰਗੀ ਤਰੀਕੇ ਨਾਲ। ਫਿਰ ਇਹਨੂੰ ਜਿਹੜਾ ਕਿਸੇ ਹੋਰ ਟਾਵਲ ਦੇ ਉੱਤੇ ਜਿਹੜਾ ਹੈ ਸੁੱਕਣੇ ਪਾ ਦੇਣਾ ਹੈ ਇਸ ਤਰੀਕੇ ਨਾਲ। 5 ਮਿੰਟ ਲਈ ਇਹਨੂੰ ਆਪਾਂ ਸੁੱਕਣੇ ਛੱਡਣਾ ਹੈ। ਅਤੇ ਇੱਥੇ ਆਪਾਂ ਤੇਲ ਗਰਮ ਹੋਣੇ ਰੱਖਦਾ ਹੈ। ਤੇਲ ਆਪਣਾ ਜਿਹੜਾ ਫੁੱਲ ਗਰਮ ਹੋਣਾ ਚਾਹੀਦਾ, ਇੱਕਦਮ ਹੌਟ। ਜਿੰਨਾ ਜ਼ਿਆਦਾ ਗਰਮ ਹੋਊਗਾ ਤੇਲ, ਉਨਾ ਵਧੀਆ ਬਣੂਗਾ, ਉਨੀ ਕ੍ਰਿਸਪੀ ਬਣੂਗੀ। ਥੋੜ੍ਹਾ ਟਾਈਮ ਜਿਹੜਾ ਇਹਨੂੰ ਹਿਲਾਉਣਾ ਨਹੀਂ ਹੈਗਾ, ਜਦੋਂ ਤੱਕ ਬਬਲਸ ਆ ਰਹੇ ਆ ਉੱਪਰ ਉਦੋਂ ਤੱਕ ਇਹਨੂੰ ਹਿਲਾਉਣਾ ਨਹੀਂ ਹੈਗਾ। ਬਾਅਦ ਵਿੱਚ ਇਹਨੂੰ ਆਪਾਂ ਹਿਲਾਉਣਾ ਹੈ ਅਤੇ ਇਹਨੂੰ ਕ੍ਰਿਸਪੀ ਕਰ ਲੈਣਾ ਇੱਕਦਮ। ਅਤੇ ਗੈਸ ਜਿਹੜਾ ਹੈ ਤੁਹਾਡਾ ਬਿਲਕੁਲ ਤੇਜ਼ ਰਹਿਣਾ ਚਾਹੀਦਾ ਹੈ। ਜੇ ਘੱਟ ਰਹੂਗਾ ਨਾ ਤਾਂ ਫਿਰ ਉਹ ਫਰੈਂਚ ਫਰਾਈਜ਼ ਵਾਂਗੂ ਬਣ ਜਾਣਾ ਆ, ਫਿਰ ਉਹ ਕ੍ਰਿਸਪੀ ਨਹੀਂ ਬਣਨਾ। ਤੁਸੀਂ ਦੇਖੋਗੇ ਕਿੰਨਾ ਵਧੀਆ ਬਣ ਰਿਹਾ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਹ ਦੇਖੋ ਕਿੰਨੀ ਵਧੀਆ ਆਪਣੀ ਇਹ ਨਮਕੀਨ ਬਣੂਗੀ। ਇੱਦਾਂ ਆਪਾਂ ਸਾਰੇ ਬੈਚ ਜਿਹੜੇ ਆ ਕਰ ਲੈਣੇ ਆ। ਬਹੁਤ ਹੀ ਕਰਾਰੇ ਬਣਦੀ ਆ, ਕ੍ਰਿਸਪੀ ਬਣਦੀ ਆ, ਤੁਸੀਂ ਆਵਾਜ਼ ਸੁਣ ਹੀ ਸਕਦੇ ਹੋ। ਇਹ ਦੇਖੋ ਕਿੰਨੀ ਵਧੀਆ ਹੈ, ਹਲੇ ਗਰਮ ਹੈ ਤਾਂ ਵੀ ਇੰਨੀ ਕ੍ਰਿਸਪੀ ਹੈ। ਅਤੇ ਬਸ ਧਿਆਨ ਰੱਖਣਾ ਤੁਸੀਂ, ਤੇਜ਼ ਰੱਖਣਾ ਗੈਸ, ਨਹੀਂ ਤਾਂ ਇਹ ਫਰੈਂਚ ਫਰਾਈ ਵਾਂਗੂ ਸੌਗੀ ਹੋ ਜੂਗੀ। ਇੱਥੇ ਮੈਂ ਬਦਾਮ ਅਤੇ ਕਾਜੂਆਂ ਨੂੰ ਵੀ ਜਿਹੜਾ ਫਰਾਈ ਕਰ ਲਿਆ ਆ ਅਤੇ ਹੁਣ ਇੱਥੇ ਮੈਂ ਇਹਦੇ ਵਿੱਚ ਭੁਜੀਏ 'ਚ ਪਾ ਲਿਆ ਅਤੇ ਤੁਸੀਂ ਆਵਾਜ਼ ਸੁਣ ਹੀ ਸਕਦੇ ਹੋ ਭੁਜੀਆ ਕਿੰਨਾ ਕ੍ਰਿਸਪੀ ਹੈ ਇੱਕਦਮ। ਇਹ ਦੇਖੋ, ਜੇ ਤੁਸੀਂ ਟਿਪਸ ਐਂਡ ਟ੍ਰਿਕਸ ਨੂੰ ਫੋਲੋ ਕਰੋਗੇ ਤੇ ਇੰਨਾ ਹੀ ਕ੍ਰਿਸਪੀ ਬਣੂਗਾ ਤੁਹਾਡਾ। ਫਿਰ ਇਹਦੇ ਸਵਾਦ ਅਨੁਸਾਰ ਲੂਣ ਪਾਉਣਾ ਹੈ, ਲਾਲ ਮਿਰਚ ਪਾਊਡਰ ਪਾਉਣਾ ਹੈ, ਆਮਚੂਰ ਪਾਊਡਰ ਤੇ ਹਿੰਗ ਪਾਊਡਰ। ਤੇ ਖੰਡ ਜਿਹੜੀ ਇਹਦੇ ਵਿੱਚ ਬਹੁਤ ਹੀ ਘੱਟ ਪਾਉਣੀ ਹੈ, ਜੇ ਜ਼ਿਆਦਾ ਖੰਡ ਪੈ ਗਈ ਤੇ ਇਹ ਸੌਗੀ ਹੋ ਜਾਊਗਾ। ਤੇ ਫਿਰ ਇਹਦੇ ਵਿੱਚ ਜਿਹੜਾ ਹੈ ਉਹ ਭੁੱਜੀ ਹੋਈ ਮੂੰਗਫਲੀ ਤੇ ਸੌਂਗੀ ਪਾਉਣੀ ਹੈ ਤੇ ਆਪਣਾ ਬਹੁਤ ਹੀ ਟੇਸਟੀ ਲੱਛਾ ਨਮਕੀਨ ਭੁਜੀਆ ਬਣ ਕੇ ਤਿਆਰ ਆ। ਜ਼ਰੂਰ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।